ਵੈਗੁਰਜੀਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਗੁਰਪ੍ਰੀਤ ਸਿੰਘ ਰਿਸ਼ਤੇਦਾਰ ਗਿਆਨੀ ਹਰਪ੍ਰੀਤ ਸਿੰਘ ਤਲਵੰਡੀ ਸਾਹਿਬ ਉਹ ਮੈਂ ਆਪ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਖੈਰੀ ਵਕੀਲ ਨਾਲ ਰਹਿ ਕਰਕੇ ਮੇਰੀ ਡੀਜੀਪੀ ਸਭ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ ਸੋ ਮੈਂ ਦੱਸਣਾ ਚਾਹਣਾ ਹਾਂ ਵੀ ਪਹਿਲਾਂ ਵੀ ਇਸੇ ਹਰਪ੍ਰੀਤ ਨੇ 5 ਦਸੰਬਰ 2024 ਨੂੰ ਮੇਰੇ ਘਰੇ ਪੁਲਿਸ ਭੇਜ ਕੇ ਮੈਨੂੰ ਮਾਨਸਿਕ ਟੌਰਚਰ ਅਤੀ ਮਾਨਸਿਕ ਤਸੀਹੇ ਦਿੱਤੇ ਜਿਹਦੇ ਕਰਕੇ ਮੈਂ ਆਪਣਾ ਦੁੱਖ ਜਿਹੜਾ ਦੱਬਿਆ ਹੋਇਆ ਸੀ ਜੋ ਮੇਰੀ ਸੁਣਵਾਈ ਨਾ ਹੋਣ ਕਰਕੇ ਮੈਨੂੰ ਕੋੜਾਕੁੱਟ ਪਰਕੇ মিডিਆ ਸਾਹਮਣੇ ਉਡਾਪਿਆ ਹੁਣ ਇਹ ਗਿਆਨੀ ਜੱਥੇਦਾਰ ਹਰਪ੍ਰੀਤ ਸਿੰਘ ਡੀਜੀਪੀ ਤੋਂ ਮੇਰੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ ਸੋ ਇਹ ਮੈਨੂੰ ਮਰਵਾ ਨਾ ਦੇਵੇ ਪੁਲਿਸ ਕਸਟਡੀ ਵਿੱਚ ਮੇਰੇ ਤੇ ਹੱਬ ਦੱਬ ਕਰਵਾ ਕੇ ਸੋ ਮੈਂ ਬੇਨਤੀ ਕਰਦਾ ਹਾਂ ਵੀ ਅਗਰ ਜੇ ਮੈਨੂੰ ਕੁਝ ਹੋ ਜਾਂਦਾ ਹੈ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜ਼ਿੰਮੇਵਾਰ ਹੋਵੇਗਾ ਕਿਉਂਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਮੇਰੇ ਕੋਈ ਖਿਲਾਫ ਨਹੀਂ ਹੈ ਸੋ ਬੇਨਤੀ ਕਰਦਾ ਹਾਂ ਮੇਰੀ ਜਿਹੜੀ ਰੱਖਿਆ ਹੈ ਆਪ ਸਮਝਦਾਰੀ ਨਾਲ ਉੱਚ ਅਧਿਕਾਰੀ ਇਹਨੂੰ ਮੇਰੀ ਬੇਨਤੀ ਹੈ ਮੇਰੇ ਰੱਖਿਆ ਕੀਤੀ ਜਾਵੇ ਪੰਚ ਅਥੀਦਾਰ ਗਿਆਨੀ ਹਰਪ੍ਰੀਤ ਜੇ ਕਹਿੰਤੀ ਮੈਂ ਸੁਰੱਖਿਆ ਨਹੀਂ ਲਵਾਗਾ ਕਿਉਂਕਿ ਇਸਨੇ ਮੈਨੂੰ ਪਤਾ ਹੈ ਮਰਵਾ ਦੇਣਾ ਹੈ ਸੋਚ ਨੂੰ ਹਮੇਸ਼ਾ ਦਬਾਇਆ ਗਿਆ ਹੈ ਤੇ ਦਬਾਉਂਦਾ ਹੀ ਆਇਆ ਹੈ ਆਪ ਸੰਗਤ ਭਲੀ ਭੱਜ ਜਾਣਦੇ ਹੋ ਇੰਨੀ ਹਾਜ਼ਰੀ ਪਰਵਾਹ ਕਰਨੀ ਜੀ ਮੈਂ ਇਹਦੀ ਦਿੱਤੀ ਸੁਰੱਖਿਆ ਨਹੀਂ ਲਵਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਜੀ ਦਾ ਖਾਲਸਾ ਵਾਹਿਗੁਰੂ ਕੀ ਬੋਤੇ ਮੈਂ ਗੁਰਪ੍ਰੀਤ ਸਿੰਘ ਰਿਸ਼ਤੇਦਾਰ ਗਿਆਨੀ ਹਰਪ੍ਰੀਤ ਸਿੰਘ ਤਰਵੰਡੀ ਸਾਹਿਬ ਮੈਂ ਆਪ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਖੈਰੀ ਵਕੀਲ ਨਾਲ ਰਹਿ ਕਰਕੇ ਮੇਰੀ ਡੀਜੀਪੀ ਸਭ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ ਸੋ ਮੈਂ ਦੱਸਣਾ ਚਾਹਣਾ ਹਾਂ ਕਿ ਪਹਿਲਾਂ ਵੀ ਇਸੇ ਹਰਪ੍ਰੀਤ ਨੇ 5 ਦਸੰਬਰ 2024 ਨੂੰ ਮੇਰੇ ਘਰੇ ਪੁਲਸ ਪੇਜ ਕੇ ਮੈਨੂੰ ਮਾਨਸਿਕ ਟੌਰਚਰ ਅਤੀ ਮਾਨਸਿਕ ਤਸੀਹੇ ਦਿੱਤੀ ਜਿਹਦੇ ਕਰਕੇ ਮੈਂ ਆਪਣਾ ਦੁੱਖ ਜਿਹੜਾ ਦੱਬਿਆ ਹੋਇਆ ਸੀ ਜੋ ਮੇਰੀ ਸੁਣਵਾਈ ਨਾ ਹੋਣ ਕਰਕੇ ਮੈਨੂੰ ਕੋੜਾ ਕੋਟ ਪਰ ਕੇ মিডিਆ ਸਾਹਮਣੇ ਵੜਾ ਪਿਆ ਹੁਣ ਇਹ ਗਿਆਨੀ ਜੱਥੇਦਾਰ ਹਰਪ੍ਰੀਤ ਸਿੰਘ ਡੀਜੀਪੀ ਤੋਂ ਮੇਰੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ ਸੋ ਇਹ ਮੈਨੂੰ ਮਰਵਾ ਨਾ ਦੇਵੇ ਪੁਲਿਸ ਕਸਟਡੀ ਵਿੱਚ ਮੇਰੇ ਤੇ ਹੱਬ ਦਬ ਕਰਵਾ ਕੇ ਸੋ ਮੈਂ ਬੇਨਤੀ ਕਰਦਾ ਹਾਂ ਵੀ ਅਗਰ ਜੇ ਮੈਨੂੰ ਕੁਝ ਹੋ ਜਾਂਦਾ ਹੈ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜ਼ਿੰਮੇਵਾਰ ਹੋਵੇਗਾ ਕਿਉਂਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਮੇਰੇ ਕੋਈ ਖਿਲਾਫ ਨਹੀਂ ਹੈ ਸੋ ਬੇਨਤੀ ਕਰਦਾ ਹਾਂ ਮੇਰੀ ਜਿਹੜੀ ਰੱਖਿਆ ਹੈ ਆਪ ਸਮਝਦਾਰੀ ਨਾਲ ਉੱਚ ਅਧਿਕਾਰਯੋਂ ਮੇਰੀ ਬੇਨਤੀ ਹੈ ਮੇਰੇ ਰੱਖਿਆ ਕੀਤੀ ਜਾਵੇ ਪਰ ਜੱਠੇਦਾਰ ਗਿਆਨੀ ਹਰਪ੍ਰੀਤ ਜੇ ਕਹਿੰਦੇ ਮੈਂ ਸੁਰੱਖਿਆ ਨਹੀਂ ਲਵਾਗਾ ਕਿਉਂਕਿ ਇਸਨੇ ਮੈਨੂੰ ਪਤਾ ਹੈ ਮਰਵਾ ਦੇਣਾ ਹੈ ਸੋਚ ਚ ਨੂੰ ਹਮੇਸ਼ਾ ਦਬਾਇਆ ਗਿਆ ਹੈ ਤੇ ਦਬਾਉਂਦਾ ਹੀ ਆਇਆ ਹੈ ਆਪ ਸੰਗਤ ਭਲੀ ਭੱਜ ਜਾਣ ਦਿਓ ਇੰਨੀ ਹਾਜ਼ਰੀ ਪਰਵਾਹ ਕਰਨੀ ਜੀ ਮੈਂ ਇਹਦੀ ਦਿੱਤੀ ਸੁਰੱਖਿਆ ਨਹੀਂ ਲਵਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ